ਗੋਬਿੰਦ ਨਗਰ ਵਾਰਡ ਨੌਸ਼ਹਿਰਾ ਮਜੀਠਾ ਰੋਡ ਨਵਦੀਪ ਸਿੰਘ ਸਰਪੰਚ ਦੀ ਅਗਵਾਈ ਵਿੱਚ ਸ਼ਿਰੋਮਣੀ ਅਕਾਲੀ ਦਲ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਿਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਅਨਿਲ ਜੋਸ਼ੀ ਨੇ ਮੀਟਿੰਗ ਨੂੰ ਸੰਬੋਧਨ ਕੀਤਾ ਅਤੇ ਉਹਨਾਂ ਨੇ ਸ਼ਿਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਵਿੱਚ ਕੀਤੇ ਗਏ ਕੰਮਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਦੇ ਨਾਲ ਹਰਸ਼ਦੀਪ ਸਿੰਘ, ਸ਼ਮਸ਼ੇਰ ਸਿੰਘ, ਅਰਸ਼ਦੀਪ ਸਿੰਘ ਹਾਜ਼ਰ ਸਨ।
ਗੋਬਿੰਦ ਨਗਰ ਇਹ ਛੋਟਾ ਜਿਹਾ ਇੱਕ ਏਰੀਆ, ਮੇਰਾ ਖਿਆਲ ਨਹੀਂ ਕੋਈ ਘਰ ਬਾਕੀ ਹੋਵੇ ਜਿੱਥੋਂ ਕੋਈ ਭੈਣ ਜਾਂ ਬੀਬੀ ਜਾਂ ਕੋਈ ਘਰ ਦਾ ਜੀ ਨਹੀਂ ਆਇਆ। ਹਰ ਘਰ ਚੋਂ ਆਏ ਆ। ਬਾਕੀ ਇਹ ਪੰਚਾਇਤ ਜਿਹੜੀ ਆ, ਇਹਦਾ ਇੱਕ ਪ੍ਰੋਗਰਾਮ ਆਂਦੇ ਉਧਰ ਦੂਜਾ ਪਾਸਾ ਜਿਹੜਾ ਉਧਰ ਵੀ ਕਰਨਾ। ਤੇ ਮੈਂ ਤੇ ਹੈਰਾਨ ਆ ਵੀ ਇਸ ਤਰ੍ਹਾਂ ਅੱਗੇ ਨਹੀਂ ਕਦੀ ਹੋਇਆ। ਜਿੱਤੇ ਵੀ ਅਸੀਂ, ਹਾਰੇ ਵੀ ਆ, ਪਰ ਜੋ ਉਤਸ਼ਾਹ ਇਸ ਵਾਰ ਦਿਖ ਰਿਹਾ ਤੁਹਾਡੇ ਸਾਹਮਣੇ ਹੀ ਆ। ਨਾਨਕ ਚੰਦ ਜੀ ਪੁਰਾਣੇ ਜਨਸੰਘੀ ਆ, ਜਨਮਜਾਤ ਜਨਸੰਘੀ ਆ, ਬੀਜੇਪੀ ਵਾਲੇ ਆ। ਇਹ ਵੀ ਇਸ ਕਰਕੇ ਕਹਿ ਰਿਹਾ ਵੀ ਆਪਾਂ ਹੁਣ ਉਮਰਾਂ ਨਾ ਲੰਘਾਈਏ, ਵੀ ਬਟਨ ਦੱਬਦੇ ਪੰਜ ਸਾਲ ਉਮਰ ਲੰਘ ਜਾਂਦੀ ਆ, ਤੇ ਪੰਜ ਪੰਜ ਸਾਲ ਕਰਕੇ ਉਮਰਾਂ ਲੰਘਾ ਲਈਆਂ, ਕੰਮ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਇਹ ਵੀ ਇਸੇ ਕਰਕੇ ਹੀ ਮੈਨੂੰ ਆਸ਼ੀਰਵਾਦ ਦਿੰਦੇ ਪਏ ਆ ਵੀ ਆਪਾਂ ਐਰਕੀ ਕੰਮ ਵਾਲੇ ਬੰਦੇ ਨਾਲ ਆ। ਤੇ ਤਦ ਕਰਕੇ ਸਭ ਨੂੰ ਹੀ ਇਹਨਾਂ ਨੇ ਕਿਹਾ, ਜਿੰਨੇ ਭੈਣ ਭਰਾ ਆਂਦੇ ਆ ਮੇਰੇ, ਭਾਵੇਂ ਕੋ ਬੀਜੇਪੀ ਵਾਲੇ ਹੋਣ, ਭਾਵੇਂ ਕਾਂਗਰਸੀ ਹੋਣ, ਭਾਵੇਂ ਝਾੜੂ ਵਾਲੇ ਹੋਣ, ਕਿਸੇ ਪਾਰਟੀ ਦੇ ਹੋਣ, ਸਾਰੇ ਹੀ ਪਾਰਟੀਆਂ ਤੋਂ ਇਹਨਾਂ ਨੇ ਇਹੀ ਸੰਦੇਸ਼ ਦਿੱਤਾ ਵੀ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਐਰਕੀ ਕੰਮ ਨੂੰ ਵੋਟ ਪਾਈਏ।
ਇਹ ਮਹਾਰਾਜ ਮੈਂ ਸਾਡੇ ਪੁੱਤਰ ਨੇ, ਅਸੀਂ ਕੈਂਡੀਡੇਟ ਕੀ ਕਹਿਣੇ ਨੇ, ਅਸੀਂ ਤਾਂ ਕੰਮ ਕਰਨੇ ਆ, ਉਹਨਾਂ ਨੂੰ ਸਭ ਪਿਆਰ ਹੀ ਨੇ ਨਾਲ ਸਾਡਾ। ਮੈਂ ਤਾਂ ਜਿਹੜਾ ਕਿ ਜਿੰਨੇ ਮੇਰੇ ਭੈਣ ਭਰਾ ਨੇ, ਸਾਰੇ ਖੁੱਲ ਕੇ ਵੋਟਾਂ ਪਾਓ।